ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਪਿਛਲੇ ਦਿਨਾਂ ਤੋਂ ਬਾਸਮਤੀ ਦੇ ਜਿਹੜੇ ਰੇਟ ਆ ਕੁਝ ਨਾ ਕੁਝ ਆਪਾਂ ਨੂੰ ਵਾਧੇ ਨਜ਼ਰ ਆ ਰਹੇ ਸੀਗੇ, ਜਿਹਦੇ ਵਿੱਚ 1121 ਦੇ ਹੋ ਗਏ ਜਾਂ ਫਿਰ 1718 ਦੇ ਰੇਟ ਆ ਜਿਹੜੇ, ਇਹ ਆਪਾਂ ਵਾਧੇ ਦੇਖੇ ਸੀਗੇ ਕੁਛ ਨਾ ਕੁਛ 200-300 ਰੁਪਏ ਪ੍ਰਤੀ ਕੁਇੰਟਲ ਦੇ ਮਗਰ। ਤਾਂ ਜਿਹੜੀ ਹੁਣ ਇੱਕ ਹੋਰ ਵੈਰਾਈਟੀ ਦੇ ਵੀ ਇਹਨਾਂ ਦੇ ਵਾਂਗ ਹੀ ਰੇਟ ਆ ਜਿਹੜੇ ਵਾਧੇ ਆਪਾਂ ਨੂੰ ਨਜ਼ਰ ਆ ਰਹੇ ਨੇਗੇ, 400-500 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੱਧ ਚੁੱਕਿਆ ਇਹਦਾ ਰੇਟ ਆ ਜਿਹੜਾ ਹੁਣ ਤੱਕ ਆਪਾਂ ਦੇਖਿਆ। ਆਉਣ ਅੱਗੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਵੈਰਾਈਟੀ ਬਾਰੇ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਵੇਂ ਕਿ ਹੁਣ ਆਪਾਂ ਬਾਸਮਤੀ ਦੇ ਰੇਟਾਂ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਆਪਾਂ ਨਫਸਗੜ੍ਹ ਮੰਡੀ ਦੀ ਗੱਲ ਕਰ ਲਈਏ। ਇੱਥੇ ਜਿਹੜਾ 1847 ਆ, ਉਹ ਹੈਗਾ 2600 ਤੋਂ ਲੈ ਕੇ 2800 ਰੁਪਏ ਤੱਕ ਵਿਕਦਾ ਅਤੇ 1509 ਦਾ ਰੇਟ ਵੀ ਜਿਹੜਾ ਸੇਮ ਹੀ ਪਿਛਲੇ ਰੇਟਾਂ ਦੇ ਵਾਂਗ 2900 ਤੋਂ ਲੈ ਕੇ 3100 ਜਾਂ 3200 ਰੁਪਏ ਤੱਕ ਵਿਕ ਰਿਹਾ। ਇਹਨਾਂ ਸਾਰੀਆਂ ਵੈਰਾਈਟੀਆਂ ਨੂੰ ਦੇਖਦੇ ਹੋਏ ਜਿਹੜੀ ਹੁਣ 1885 ਦੀ ਵੈਰਾਈਟੀ ਹੈਗੀ, ਇਹਦਾ ਰੇਟ ਹੁਣ ਤੱਕ ਦਾ ਜਿਹੜਾ ਰੇਟ ਆ ਸਭ ਤੋਂ ਉੱਪਰ ਆ ਸਾਰੀਆਂ ਵੈਰਾਈਟੀਆਂ ਤੋਂ। ਜਿਵੇਂ 1509 ਹੋ ਗਈ, 1718 ਹੋ ਗਈ ਜਾਂ 1121 ਹੋ ਗਈ, ਇਹਨਾਂ ਦੇ ਮੁਕਾਬਲੇ ਇਹਦਾ ਜਿਹੜਾ ਰੇਟ ਆ ਬਹੁਤ ਜ਼ਿਆਦਾ ਵੱਧ ਚੁੱਕਿਆ। ਜਿਵੇਂ ਕਿ ਨਫਸਗੜ੍ਹ ਮੰਡੀ ਦੇ ਵਿੱਚ ਇਹਦਾ ਰੇਟ ਆ ਜਿਹੜਾ ਉਹ 3700 ਤੋਂ ਲੈ ਕੇ 3800 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ ਹੈਗਾ। ਜਿਵੇਂ ਕਿ ਆਪਾਂ ਪਹਿਲਾਂ 1509 ਜਾਂ 1718 ਨੂੰ ਕਹਿੰਦੇ ਸੀ ਵੀ ਇਹਦਾ ਰੇਟ ਜ਼ਿਆਦਾ ਵੱਧ ਗਿਆ, ਤਾਂ ਜਿਹੜੀ 1718 ਸੀ ਉਹਦਾ ਰੇਟ ਸੀਗਾ, ਟੋਟਲ ਮੰਡੀਆਂ ਦੀ ਜਿਹੜੀ ਐਵਰੇਜ ਦੀ ਗੱਲ ਕਰੀਏ, ਉਹ ਸੀਗਾ 3300 ਤੋਂ ਲੈ ਕੇ ਵੱਧ ਤੋਂ ਵੱਧ 3500-3700 ਰੁਪਏ ਤੱਕ ਵਿਕੀ ਸੀ ਉਹ। ਜਾਂ ਫਿਰ ਜਿਹੜੀ 1121 ਸੀ ਉਹ ਵੀ 3800 ਰੁਪਏ ਤੱਕ ਰਹੀ ਸੀ ਕਿਸੇ ਕਿਸੇ ਮੰਡੀ ਦੇ ਵਿੱਚ। ਪਰ ਜਿਹੜੀ ਇਹ 1885 ਵੈਰਾਈਟੀ ਹੈਗੀ, ਇਹਦਾ ਰੇਟ ਵੀ ਵੱਧ ਅਤੇ ਝਾੜ ਵੀ ਇਹਦਾ ਵੱਧ ਦੇਖਣ ਨੂੰ ਮਿਲ ਰਿਹਾ ਹੈਗਾ। ਰੇਟ ਤਾਂ ਇਹਦਾ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜਿਹੜੀ ਐਵਰੇਜ ਰੇਟ ਆ ਇਹਦੀ 3700 ਤੋਂ ਲੈ ਕੇ 3800 ਰੁਪਏ ਤੱਕ ਪ੍ਰਤੀ ਕੁਇੰਟਲ ਆ ਰਹੀ ਹੈਗੀ। ਅਤੇ ਹੁਣ ਆਪਾਂ ਅੱਗੇ ਇਸ ਤੋਂ ਗੱਲ ਕਰਦੇ ਆਂਗੇ ਸੋਨੀਪਤ ਮੰਡੀ ਦੀ। ਇੱਥੇ 1509 ਦਾ ਜਿਹੜਾ ਅੱਜ ਦਾ ਰੇਟ ਆ ਉਹ ਹੈਗਾ 3000 ਤੋਂ ਲੈ ਕੇ 3140 ਰੁਪਈਆਂ ਤੱਕ। 1121 ਦਾ ਰੇਟ ਹੈਗਾ 3700 ਰੁਪਏ ਪ੍ਰਤੀ ਕੁਇੰਟਲ ਅਤੇ 1847 ਦਾ ਰੇਟ 2800 ਰੁਪਏ ਪ੍ਰਤੀ ਕੁਇੰਟਲ। ਇਸ ਤੋਂ ਅੱਗੇ PB01 ਦਾ ਰੇਟ ਹੈਗਾ 3300 ਰੁਪਏ ਅਤੇ 1692 ਦਾ ਰੇਟ 3200 ਤੋਂ ਲੈ ਕੇ 3340 ਰੁਪਈਆਂ ਤੱਕ। ਇਸ ਤੋਂ ਅੱਗੇ ਸਿਰਸਾ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਤੱਕ, 1692 ਦਾ ਰੇਟ 3300 ਰੁਪਏ ਵਿਕਿਆ ਅਤੇ 1121 ਦਾ ਰੇਟ 3500 ਰੁਪਏ ਵਿਕਿਆ। ਇਸ ਤੋਂ ਅੱਗੇ 1847 ਦਾ ਰੇਟ 2600 ਤੋਂ ਲੈ ਕੇ 2700 ਰੁਪਏ ਪ੍ਰਤੀ ਕੁਇੰਟਲ ਵਿਕਿਆ। 1401 ਦਾ ਰੇਟ 3500 ਤੋਂ ਲੈ ਕੇ 3700 ਰੁਪਏ ਦੇ ਵਿਚਕਾਰ ਵਿਕ ਰਿਹਾ। ਹੋ ਸਕਦਾ ਕਿਸੇ ਮੰਡੀ ਦੇ ਵਿੱਚ ਵੱਧ ਵੀ ਵਿਕ ਰਿਹਾ ਹੋਵੇ। ਅਤੇ ਬਾਕੀ ਇਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਸੁਨਾਮ ਮੰਡੀ ਦੀ। ਇੱਥੇ 1509 ਦਾ ਰੇਟ 2900 ਤੋਂ ਲੈ ਕੇ 3140 ਰੁਪਈਆਂ ਤੱਕ ਵਿਕ ਰਿਹਾ।
ਇਸ ਦੇ ਨਾਲ ਹੀ 1692 ਦਾ ਰੇਟ 3300 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। PB01 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਚੱਲ ਰਿਹਾ। ਬਾਕੀ ਹੁਣ ਇਸ ਦੇ ਨਾਲ ਹੀ ਜਿਹੜੀ 7501 ਆ ਗਈ, ਉਸ ਦੇ ਵੀ ਆਪਾਂ ਨੂੰ ਭਰਾਵਾਂ ਨੇ ਕਮੈਂਟ ਕੀਤੇ ਸੀ। ਇਸ ਦਾ ਵੀ ਜਿਹੜਾ ਝਾੜ ਆ ਉਹ ਘੱਟ ਹੀ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈਗਾ, ਕੋਈ ਬਾਹਲਾ ਜ਼ਿਆਦਾ ਝਾੜ ਨਹੀਂ ਹੈਗਾ ਇਹਨਾਂ ਵੈਰਾਈਟੀਆਂ ਦਾ। ਟੋਟਲੀ ਵੈਰਾਈਟੀਆਂ ਦਾ ਝਾੜ ਆ ਜਿਹੜਾ ਉਹ ਘੱਟ ਦੇਖਣ ਨੂੰ ਮਿਲ ਰਿਹਾ। ਬਾਸਮਤੀ ਦੀਆਂ ਲਾ ਲਓ ਜਾਂ ਫਿਰ PR ਦੀਆਂ ਕਿਸਮਾਂ ਹੋ ਗਈਆਂ ਜਾਂ ਫਿਰ ਪੂਸਾ ਦੀਆਂ ਕਿਸਮਾਂ ਹੋ ਗਈਆਂ, ਸਾਰੀਆਂ ਦਾ ਝਾੜ ਆ ਜਿਹੜਾ ਉਹ ਘੱਟ ਦੇਖਣ ਨੂੰ ਮਿਲ ਰਿਹਾ ਇਸ ਵਾਰ। ਬਾਕੀ ਆਪਾਂ ਅੱਗੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਵੈਰਾਈਟੀਆਂ ਦੇ ਝਾੜ ਬਾਰੇ ਵੀ ਜ਼ਰੂਰ ਦੱਸਾਂਗੇ, ਜਾਣਕਾਰੀ ਦੇਵਾਂਗੇ ਵੀ ਕਿੰਨਾ ਕੁ ਝਾੜ ਜਿਹੜਾ ਐਵਰੇਜ ਆ ਜਿਹੜਾ ਆ ਰਿਹਾ ਸਾਰੀਆਂ ਵੈਰਾਈਟੀਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ ਜੀ, ਧੰਨਵਾਦ।